ਇਹ ਕਮਾ ਝੁਲਮ ਨੂੰ ਨਹੀਂ ਜਲੜ ਦੇਣਗੀਆਂ ਨਹੀਂ ਸਹਿਣਗੀਆਂ ਨਹੀਂ ਕਿਸੇ ਨਾਲ ਹਉਣ ਦੇਣਗੀਆਂ ਐਸ ਕਰਕੇ ਸਾਨੂੰ ਕਦੇ ਅੰਦਵਾਦੀ ਕਦੇ ਵੱਖਵਾਦੀ ਪਰ ਨਹੀਂ ਅਸੀਂ ਇੱਕ ਸਾਫ਼ ਕਰਦੀ ਐ ਅਸੀਂ ਨਾਤਵਾਦੀ ਨਾ ਵੱਖਵਾਦੀ ਸਾਡੇ ਨਾਂ ਰੱਖਣੇ ਆ ਤੇ ਇਦਾਂ ਦੇ ਰੱਖੋ ਹੱਕਵਾਦੀ ਸੱਚਵਾਦੀ ਝੁਲਮਾਂ ਨਾ ਖਰੋਣ ਵਾਲੇ ਵਾਦੀ ਅਸੀਂ ਉਹ ਵਾਦੀ ਆ ਜਿਹੜੇ ਦੇਸ਼ ਨਾ ਖਰੋਣ ਵਾਲੇ ਅੰਦਵਾਦੀ ਨਹੀਂ ਅਸੀਂ ਵੀਰ ਹੁਣ ਜਿੱਦਾਂ ਮੌਜੂਦਾ ਹਾਲਾਤ ਦੇ ਵਿੱਚ ਇੱਥੇ ਇਨਾ ਜ਼ਬਰ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਬਰ ਸਾਡੇ ਤੇ ਸ਼ੁਰੂ ਤੋਂ ਹੀ ਮੈਂ ਤੇ ਇਹ ਕਹਾਂਗਾ ਕਿ ਸਾਡੇ ਤੇ ਨਹੀਂ ਹਿੰਦੁਸਤਾਨ ਤੇ ਵੀ ਹੁੰਦਾ ਆਇਆ ਤੇ ਹਰ ਕੌਮਾਂ ਨਾਲ ਹੁੰਦਾ ਆਇਆ ਹਰ ਮਜਲੂਮਾਂ ਨਾਲ ਹੁੰਦਾ ਆਇਆ ਜਬਰ ਸੈਨ ਵਾਲੀ ਕੌਮ ਆ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅੰਗਦ ਦੇਵ ਗੁਰੂ ਅਮਰਦਾਸ ਗੁਰੂ ਰਾਮਦਾਸ ਗੁਰੂ ਅਰਜਨ ਦੇਵ ਗੁਰੂ ਹਰਗੋਬਿੰਦ ਗੁਰੂ ਹਰਰਾਏ ਗੁਰੂ ਹਰਕ੍ਰਿਸ਼ਨ ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਸੰਤ ਸਾਧ ਤੇ ਮਹਾਬੀਰ ਜਿਹੜੇ ਸਾਡੇ ਸ਼ੂਰਮੇ ਹੋਏ ਬਾਬਾ ਬੰਦਾ ਬਹਾਦਰ ਮਹਾਰਾਜਾ ਰਣਜੀਤ ਸਿੰਘ ਹਰੀ ਸਿੰਘ ਨਲੂਆ ਬੜੇ ਬੜੇ ਯੋਧੇ ਜਬਰ ਜ਼ੁਲਮ ਨਾਲ ਟੱਕਰੇ ਲੈਂਦੇ ਆਏ ਇਹ ਹੁਣ ਜਿਹੜਾ ਜਬਰ ਜ਼ੁਲਮ ਸਾਡੇ ਨਾਲ ਕਰ ਰਿਹਾ ਕਿਸਾਨੀ ਨਾਲ ਕਰ ਰਿਹਾ ਅੰਨ ਦਾਤਾ ਨਾਲ ਕਰ ਰਿਹਾ ਮੈਂ ਇਹਦੇ ਤੇ ਵੀ ਸਾਫ਼ ਕਰ ਦੇਵਾਂ ਕਿ ਜਿਹੜੀ ਕੌਮ ਅਨਦਾਤਾ ਦੇ ਜਿਨ੍ਹਾਂ ਨੇ ਆਪਣਾ ਖਿਤਾਬ ਲਿਆ ਏ ਇਹ ਕੌਮ ਦੇ ਵਿੱਚ ਜਜਬਾ ਹੈਗਾ ਕਿ ਅਸੀਂ ਕਿਵੇਂ ਸੰਘਰਸ਼ਾਂ ਨੂੰ ਜਿੱਤਣਾ ਹੈ ਤੇ ਕਿਵੇਂ ਆਪਣੀਆਂ ਮੰਗਾਂ ਡਿਸਪਲਨ 'ਤੇ ਰਹਿ ਕੇ ਸ਼ਾਂਤੀਪੂਰਵ ਰਹਿ ਕੇ ਤੇ ਅਸੀਂ ਡਿਸਪਲਨ ਜਿਹੜੇ ਰਹਿ ਕੇ ਤੇ ਸੰਘਰਸ਼ ਜਿੱਤ ਕੇ ਜਾਵਾਂਗੇ ਇਹ ਸਾਡਾ ਵਾਅਦਾ ਹੈ ਮੈਂ ਤਾਂ ਇਹ ਵੀ ਗੱਲ ਕਹੀ ਸੀ ਅੱਗੇ ਵੀ ਇੱਕ ਬਾਈਟ ਦੇ ਵਿੱਚ ਕਿ ਮੋਦੀ ਸਾਹਿਬ ਖੱਟੜ ਸਾਹਿਬ ਚਾਈਨਾ ਵਰਗੇ ਮੁਲਕ ਤੁਹਾਡੇ ਤੇ ਕਬਜ਼ਾ ਕਰਨ ਦੇ ਆ ਪਾਕਿਸਤਾਨ ਵਰਗੇ ਮੁਲਕ ਤੁਹਾਡੇ ਦੇਸ਼ 'ਚ ਡਰੱਗ ਦਾ ਵਪਾਰ ਕਰ ਰਹੇ ਆ ਆਪਾਂ ਉਥੇ ਉਹਨਾਂ ਦੇ ਡਰਾਉਣ ਨਹੀਂ ਨਾ ਸਾਡੇ ਕੋਲ ਅਸਲੂ ਗੈਸ ਚੱਲਦੇ ਆ ਨਾ ਸਾਡੇ ਕੋਲ ਉਹਨਾਂ ਨੂੰ ਡਰਾਉਣ ਵਾਲਾ ਅਜੇ ਤੱਕ ਤਰੀਕਾ ਹੀ ਲੰਬਾ ਵੀ ਉਹਨਾਂ ਦੇ ਡਰਾਉਣ ਕਿਵੇਂ ਲਾਉਣੇ ਆ ਤੇ ਨਾ ਹੀ ਸਾਨੂੰ ਪਤਾ ਲੱਗਿਆ ਕਿ ਦੇਸ਼ ਦੇ ਵਿੱਚ ਖੁਸ਼ਹਾਲੀ ਕਿਵੇਂ ਲਿਆਉਣੀ ਆ ਵੋਟਾਂ ਲੈਣ ਤੋਂ ਪਹਿਲਾਂ ਇਹਨੂੰ ਅੱਗੇ ਕਰਾਓ ਵੋਟਾਂ ਲੈਣ ਤੋਂ ਪਹਿਲਾਂ ਆਪਾਂ ਜਿੱਦਣ ਸਵਾਮੀ ਨਾਥਨ ਜੀ ਦਾ 2014 ਦੇ ਵਿੱਚ ਗੱਲ ਹੋਈ ਸੀ ਤੇ ਮੋਦੀ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਇਹ ਗੱਲ ਆਖੀ ਸੀ ਕਿ ਮੈਂ ਸਤਾ ਜੇ ਆਉਂਦੇ ਆ ਵਿੱਚ ਹੀ ਸਾਡੇ ਬਾਦਲ ਸਾਹਿਬ ਸੀ ਅਕਾਲੀ ਦਲ ਵਾਲੇ ਕਹਿੰਦੇ ਸੀ ਮੋਦੀ ਸਾਹਿਬ ਨੂੰ ਪਾਓ ਵੋਟਾਂ ਅਕਾਲੀ ਦਲ ਦਾ ਜਿਹੜਾ ਜੇ ਤੁਸੀਂ ਮੋਦੀ ਰੋਟਾ ਪਾਉਂਦੇ ਹੋ ਤੇ ਜਿਹੜੀਆਂ ਸੁਆਮੀ ਨਾਥਨ ਵਾਲਾ ਰਿਪੋਰਟ ਹੈ ਇਹ ਮੋਦੀ ਸਾਹਿਬ ਕੋਲੋਂ ਲਾਗੂ ਕਰਵਾ ਲਾਂਗੇ ਸੁਆਮੀ ਨਾਥਨ ਜੀ ਦੀ ਡੈਥ ਹੋ ਗਈ ਪਿਛਲੇ ਸਮੇਂ ਦੇ ਵਿੱਚ ਉਹ ਆਪਣੇ ਅੰਤਮ ਸਸਵਾਸ ਪੂਰੇ ਕਰਕੇ ਤੇ ਚਲੇ ਗਏ ਦੁਨੀਆ ਤੋਂ ਉਹਨਾਂ ਨੂੰ ਉਹਨਾਂ ਦੇ ਮਰਨ ਤੋਂ ਬਾਅਦ ਭਾਰਤ ਰਤਨ ਦਿੱਤਾ ਜਾਂਦਾ ਮੈਂ ਕਹਿੰਦਾ ਕਿ ਉਹ ਭਾਰਤ ਰਤਨ ਦੇਣ ਦਾ ਮਤਲਬ ਕੀ ਹੈ ਫਾਇਦਾ ਕੀ ਹੋਇਆ ਜਦੋਂ ਉਹਦੀ ਗੱਲ ਹੀ ਨਹੀਂ ਮੰਨੀ ਜਦੋਂ ਉਹਦੀ ਆਪਾਂ ਗੱਲ ਹੀ ਨਹੀਂ ਮੰਨੀ ਉਹਨੂੰ ਭਾਰਤ ਰਤਨ ਦੇ ਦਿੱਤਾ ਤੇ ਰਹੀ ਗੱਲ ਸੰਘਰਸ਼ਾਂ ਦੀ ਜਿਹੜਾ ਤੁਸੀਂ ਕੁਐਸਚਨ ਕੀਤਾ ਸੰਘਰਸ਼ ਅਸੀਂ ਸ਼ੁਰੂ ਤੋਂ ਦੇਸ਼ ਵਾਸਤੇ ਹੋਵੇ ਮਜਲੂਮਾਂ ਵਾਸਤੇ ਹੋਵੇ ਕਿਸੇ ਵੀ ਕੌਮ ਵਾਸਤੇ ਹੋਵੇ ਇਹ ਸਿੱਖ ਕੌਮ ਗੁਰੂ ਗੋਬਿੰਦ ਸਿੰਘ ਜੀ ਦਾ ਜਿਨ੍ਹਾਂ ਨੇ ਪੌਲ ਬਾਟੇ ਖੰਡੇ ਬਾਟੇ ਦਾ ਅਮਰ ਛਕਿਆ ਜਿਨ੍ਹਾਂ ਦੇ ਵੱਡਿਆਂ ਨੇ ਛਕਿਆ ਸਾਡੀ ਪੀੜੀਦਰ ਪੀੜੀ ਸਾਡੇ ਖੂਨ ਦੇ ਵਿੱਚ ਆ ਜ਼ੁਲਮ ਨਾਲ ਟੱਕਰ ਕਰਨ ਵਾਲੀਆਂ ਗੱਲਾਂ ਜਿਹੜੀਆਂ ਜਿੰਨਾ ਚਿਰ ਜੁਨੇ ਆ ਉਹਨਾਂ ਚਿਰ ਰਹਿਣਗੇ ਤੇ ਇੱਕ ਚੀਜ਼ ਹੋਰ ਸੀ ਅਸੀਂ ਇੱਥੇ ਜਦੋਂ ਕਵਰੇਜ ਕਰ ਰਹੇ ਸੀ ਕਿ ਸਾਨੂੰ ਪਤਾ ਲੱਗਿਆ ਕਿ ਇੱਥੇ ਐਡਵਾਂਸਡ ਟੈਕਨੋਲੋਜੀ ਯੂਜ਼ ਕਰਨ ਲੱਗ ਗਏ ਜਿਹਦੇ ਨਾਲ ਕਿਸਾਨਾਂ ਨੇ ਮੈਂਟਲੀ ਅਫਸੈਟ ਤੇ ਬੋਲੇ ਹੋਣ ਦੇ ਵੀ ਅਸਰ ਪਣ ਸਕਦੇ ਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਇਹਦੇ ਤੇ ਵੀ ਸਾਫ਼ ਕਰ ਦੇਵਾਂ ਐਡਵਾਂਸਡ ਟੈਕਨੋਲੋਜੀ ਹੋਵੇ ਜਾਂ ਐਕਸਪਾਇਰ ਬੰਬ ਮਾਰੇ ਜਾਣ ਸਾਡੇ ਤੇ ਜਾਂ ਕੋਈ ਹੋਰ ਨਵੀਂ ਤਕਨੀਕ ਬਾਹਰਲੇ ਮੁਲਕਾਂ ਚੋਂ ਲਿਆ ਕੇ ਸਾਡੇ ਤੇ ਫਿੱਟ ਕਰ ਦੇਣ ਸਾਡੇ ਪੰਜਾਬੀ ਸਾਡੀ ਸਿੱਖਿਆ ਜੁਗਾੜ ਨਾਮ ਦਾ ਪੁਰਜਾ ਰੱਖਦੀ ਉਹ ਸਾਡੇ ਕੋਲ ਹੈਗਾ ਇਹ ਕੁਝ ਵੀ ਕਰ ਲੈਣ ਕੁਝ ਬੰਦੇ ਸਾਡੇ ਬੋਲੇ ਕਰ ਲੈਣ ਕੁਝ ਸਾਡੇ ਸ਼ਹੀਦ ਕਰ ਦੇਣ ਕੁਝ ਦੇ ਅੰਗ ਪੈਰ ਲੈ ਲੈਣ ਪਰ ਬਹੁਤ ਜਲਦ ਅਸੀਂ ਉਹਦਾ ਵੀ ਹੱਲ ਰੱਬ ਲਵਾਂਗੇ ਅਸੀਂ ਡਰਦੇ ਨਹੀਂ ਸਾਡੇ ਤੇ ਜਿਹੜਾ ਜ਼ਬਰ ਜ਼ੁਲਮ ਢਾਉਣਾ ਏ ਢਾ ਲੈਣ ਸਾਡੀ ਕੌਮ ਪਿੱਛੇ ਮੁੜਨ ਵਾਲੀ ਨਹੀਂ ਜੀ ਜਿੱਦਾਂ ਹੁਣ ਅਮਯੋਦਾ ਸਮੇਂ ਆਉਣ ਵਾਲੇ ਟਾਈਮ 'ਚ ਸਾਡਾ ਕੀ ਆਪਣੇ ਆਗੂਆਂ ਵੱਲੋਂ ਕੀ ਹੁਕਮ ਲੱਗਦਾ ਹੈ ਕਿ ਆਪਾਂ ਕਦੋਂ ਤੱਕ ਇੱਥੇ ਸਬਰਨਾ ਬੈਠਣਾ ਹੈ ਤੇ ਅੱਗੇ ਕਦੋਂ ਵਧਣਾ ਹੈ ਵੇਖੋ ਜੀ ਇਹਨਾਂ ਨੇ ਕੱਲ ਗੱਲ ਕੀਤੀ ਆ ਕਿ ਉਲੜ ਦੀ ਦਾਲ ਦੂਜੀਆਂ ਦੋ ਦਾਲਾਂ ਹੋਰ ਦੱਸੀਆਂ ਮਸਰ ਦੀ ਦਾਲ ਮੱਕੇ ਦੀ ਖੇਤੀ ਇਹਨਾਂ ਤੇ ਐਮਐਸਪੀ ਦੇਵਾਂਗੇ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਤੁਹਾਡੀ ਬਾਈਟ ਤੇ ਕਿ ਚੋਰ ਮੋਰੀਆਂ ਸਾਡੇ ਨਾਲ ਖੇਡਦੇ ਉਹਦੇ ਤੇ ਵੀ ਇਹਨਾਂ ਨੇ ਇਹ ਕਹਿਤਾ ਕਿ ਅਸੀਂ 5 ਸਾਲ ਦਾ ਕੰਟੈਕਟ ਕਰਦੇ ਆਂ ਪੱਕਾ ਨਹੀਂ ਫਿਰ ਇਹਨਾਂ ਨੇ ਕਿਹਾ ਜੀ ਅਸੀਂ ਉਹਨਾਂ ਦਾ ਮੰਗ ਰੱਖੀ ਕਿ ਸੀ 2 ਪਲੱਸ ਦੇ ਹਿਸਾਬ ਨਾਲ ਜਿਹੜੀ ਗੰਨੇ ਦੀ ਖੇਤੀ ਆ ਜਾਂ ਜਿਹੜੇ ਹੋਰ ਸਾਡੀਆਂ ਐਮ ਐਸ ਬੀ ਦੀਆਂ ਫਸਲਾਂ ਕਣਕ ਝੋਨੇ ਦੀ ਇਹਨਾਂ ਨੇ ਗੱਲ ਕਰ ਲਈ ਸਾਡੇ ਆਗੂਆਂ ਨਾਲ ਕਿ ਅਸੀਂ 20 ਤਰੀਕ ਤੱਕ ਤੁਹਾਨੂੰ ਫਾਈਨਲ ਕਰ ਦਵਾਂਗੇ ਅਸੀਂ ਉਹਦੇ ਜੀ ਵੀ ਸਾਫ਼ ਕਰ ਦਿੰਦੇ ਆ ਕਿ ਸਾਡੇ ਆਗੂਆਂ ਨੇ ਇੱਥੇ ਸਾਫ਼ ਕਰ ਦੇ ਤਾਂ ਕਿ ਅਸੀਂ ਸਾਨੂੰ ਤੁਹਾਡੀ ਹੁਣ ਮੀਟਿੰਗ ਨਹੀਂ ਚਾਹੀਦੀ ਜੇ ਤੁਸੀਂ ਨਹੀਂ ਸਾਫ਼ ਕਰਦੇ ਅਸੀਂ 20 21 ਤਰੀਕ ਨੂੰ 11 ਵਜੇ ਬਰਾਬਰ ਸ਼ਾਂਤਮਈ ਤਰੀਕੇ ਨਾਲ ਪੀਸ ਬੁੱਲੇ ਪੂਰੇ ਤਰੀਕੇ ਨਾਲ ਅੱਗੇ ਦਿੱਲੀ ਜਾਵਾਂਗੇ ਉਸ ਦਿੱਲੀ 'ਚ ਜਾਵਾਂਗੇ ਜਿਹੜੀ ਦਿੱਲੀ ਸਾਡੇ ਪੁਰਖਿਆਂ ਨੇ ਜਿੱਤ ਕੇ ਹਿੰਦੁਸਤਾਨ ਨੂੰ ਦਿੱਤੀ ਹੈ ਜਿੱਥੇ ਸਾਡੇ ਵੱਡਿਆਂ ਨੇ ਸੀਸ ਵਾਰਿਆ ਜਿੱਥੇ ਉਹਨਾਂ ਦੇਗਾ 'ਚ ਉਬਾਲੇ ਖਾਦੇ ਆ ਉਸ ਦਿੱਲੀ 'ਚ ਜਾਵਾਂਗੇ ਬਾਹਰਲੇ ਦੇਸ਼ 'ਚ ਨਹੀਂ ਉੱਥੇ ਅਸੀਂ ਜਾਵਾਂਗੇ ਜਿਹੜੀਆਂ ਮੇਨ ਮੁੱਖ ਮੁੱਖ ਮੰਗਾ ਆਪਾਂ ਕੀ ਸਰਕਾਰ ਦੇ ਨਾਲ ਗੱਲਬਾਤ ਕਰ ਰਹੇ ਆ ਕਿੜੀਆਂ ਕਿੜੀਆਂ ਸਾਡੇ ਵੱਲੋਂ ਮੇਨ ਸਾਡੀਆਂ ਇੱਕ ਤੇ ਐਮਐਸਪੀ ਹੈ ਇੱਕ ਕਿਸਾਨਾਂ ਦਾ ਪੂਰਨ ਕਰਜ਼ਾ ਮਾਫ ਆ ਤੇ ਇੱਕ ਸਾਡਾ 220 ਬਿੱਲੀ ਬਿਜਲੀ ਬਿੱਲ ਦੇ ਉੱਤੇ ਬਿਜਲੀ ਬਿੱਲ ਦੇ ਉੱਤੇ ਗੱਲ ਹੋਈ ਸੀ ਉਹ ਆ ਬਾਕੀ ਸੁਆਮੀ ਨਾਥਨ ਜੀ ਦੀਆਂ ਜਿਹੜੀਆਂ ਰਿਪੋਰਟਾਂ ਉਹ ਐਮਐਸਪੀ ਦੇ ਵਿੱਚ ਹੀ ਆ ਜਾਂਦੀਆਂ ਸੁਆਮੀ ਨਾਥਨ ਜੀ ਦੀ ਰਿਪੋਰਟ ਜਿਹੜੀਆਂ ਇਹਨਾਂ ਵੋਟਾਂ ਲੈਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਸਾਡੀ ਮੰਗਾਂ ਨੂੰ ਹੱਲ ਕਰ ਦੇਣ ਤੇ ਬਾਕੀ ਕੋਈ ਗੱਲ ਨਹੀਂ ਬਾਕੀ ਅਸੀਂ ਦੇਸ਼ ਦੇ ਨਾਲ ਆ ਜਦੋਂ ਕਿ ਦੇਸ਼ ਨੂੰ ਜ਼ਰੂਰਤ ਪਈ ਜਦੋਂ ਪਈ ਜਰੂਰਤ ਦੇਸ਼ ਨੂੰ ਤੇ ਇਹ ਹੀ ਕੌਮ ਆਹ ਹੀ ਟਰੈਕਟਰ ਇਹਨਾਂ ਦੇ ਟੈਂਕ ਟੁੰਕ ਪੰਜਾਬ ਹੜ ਜਾਣ ਅਸੀਂ ਇਹਨਾਂ ਟੈਂਕਾਂ ਨਾਲ ਹੀ ਬਾਹਰਲੇ ਦੇਸ਼ਾਂ ਨੂੰ ਜਿਹੜਾ ਸਾਡੇ ਦੇਸ਼ ਤੇ ਚੜ ਕੇ ਆਵੇਗਾ ਜਿੱਦਾਂ ਅਸੀਂ ਪਹਿਲਿਆਂ ਨੂੰ ਬਾਬਰਾ ਜਾਬਰਾ ਨੂੰ ਪਿੱਛੇ ਮੋੜਦੇ ਰਹੇ ਹਾਂ ਫੇਰ ਮੋੜ ਦਵਾਂਗੇ ਜਦੋਂ ਕਿਤੇ ਕੰਮ ਆਉਣੇ ਆ ਤੇ ਆਹ ਹੀ ਪੰਜਾਬੀ ਕੰਮ ਆਉਣੇ ਆ ਇਸ ਗੱਲ ਦਾ ਧਿਆਨ ਰੱਖਣ ਸਾਨੂੰ ਮਤਰਈ ਮਾਂ ਵਾਲਾ ਸਾਡੇ ਨਾਲ ਰਿਸ਼ਤਾ ਨਾ ਰੱਖਣ ਸਾਨੂੰ ਆਪਣਾ ਸਮਝਣ ਤੇ ਫੇਰ ਹੀ ਅਸੀਂ ਜਾ ਕੇ ਜਿਹੜਾ ਦੇਸ਼ ਦੀ ਸੇਵਾ ਕਰ ਸਕਦੇ ਹਾਂ ਜਦੋਂ ਗਵਾਂ ਨੂੰ ਵੀ ਲੋਡ ਪਈ ਸੀ ਮੈਨੂੰ ਯਾਦ ਆ ਗਿਆ ਦਰਬਾਰ ਸਾਹਿਬ ਦੀ ਕੰਧ ਦੇ ਨਾਲ ਮਚੜਖਾਨਾ ਲੱਗ ਗਿਆ ਸੀ ਤੇ ਕੋਈ ਵੀ ਉਹਨਾਂ ਨੂੰ ਮੋੜਦਾ ਨਹੀਂ ਸੀ ਅੱਜ ਵੀ ਮੈਂ ਕਹਾਂ ਤੇ ਅੱਜ ਵੀ ਜਿੱਦਣ ਪੰਜਾਬੀਆਂ ਦੇ ਹੱਥ 'ਚ ਵਾਗ ਡੋਰ ਆ ਗਈ ਆ ਗਵਾਂ ਧੱਕੀਆਂ ਖਾਂਦੀਆਂ ਨੇ ਸੜਕਾਂ ਦੇ ਜਿੱਦੜ ਕੇ ਤੇ ਸਾਡੇ ਹੱਥੇ ਵਾਗ ਦੌੜ ਦੇ ਦੇਣਗੇ ਤੇ ਅਸੀਂ ਆ ਗਊਆਂ ਵਾਸਤੇ ਵੀ ਖੜੇ ਆ ਮਜਲੂਮਾਂ ਵਾਸਤੇ ਵੀ ਖੜੇ ਆ ਹਰ ਉਸ ਚੀਜ਼ ਵਾਸਤੇ ਖੜੇ ਜਿਹਦੇ ਨਾਲ ਧੱਕਾ ਹੁੰਦਾ ਬਾਬਾ ਜੀ ਸਾਡੇ ਨਾਲ ਇੰਨੀਆਂ ਚੀਜ਼ਾਂ ਹੁੰਦੀਆਂ ਪਰ ਇੱਕ ਚੀਜ਼ ਹੈਗੀ ਹੈ ਕਿ ਫਿਰ ਵੀ ਇਹ ਨਾ ਆਪਾਂ ਸਮਰਪਿਤ ਆਂ ਦੇਸ਼ ਨੂੰ ਹਰ ਪਾਸਿਓਂ ਅਸੀਂ ਯੋਗਦਾਨ ਦਿੰਨੇ ਆ ਸ਼ਹਾਦਤ ਦੇ ਵਿੱਚ ਵੀ ਸੰਭਾਲ ਦੇ ਵਿੱਚ ਵੀ ਰੋਟੀ ਖਾਣ ਦੇ ਵਿੱਚ ਵੀ ਫਿਰ ਵੀ ਸਾਨੂੰ ਅਤਵਾਦੀ ਕਿਉਂ ਕਿਹਾ ਜਾਂਦਾ ਵੇਖੋ ਜੀ ਇਹ ਤੇ ਮੈਂ ਇਹਦਾ ਵੀ ਜਵਾਬ ਦੇ ਦੇਵਾਂ ਕਿ ਸਰਕਾਰਾਂ ਸ਼ਾਇਦ ਕੁਝ ਜਿਨ੍ਹਾਂ ਨੂੰ ਮੈਂ ਕਹਿ ਦੇਵਾਂ ਕਿ ਜਿਹੜੇ ਆਪਣੇ ਆਪ ਨੂੰ ਚੌਧਰੀ ਬਣਾਉਣਾ ਚਾਹੁੰਦੇ ਨੇ ਜਿਹੜੇ ਦੇਸ਼ ਨਾਲ ਜ਼ੁਲਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਕੌਮ ਜ਼ੁਲਮ ਨੂੰ ਨਹੀਂ ਚੱਲਣ ਦੇਣਗੀਆ ਨਹੀਂ ਸਹਿਣਗੀਆ ਨਹੀਂ ਕਿਸੇ ਨਾਲ ਹੋਣ ਦੇਣਗੀਆ ਐਸ ਕਰਕੇ ਸਾਨੂੰ ਕਦੇ ਆਤਵਾਦੀ ਕਦੇ ਵੱਖਵਾਦੀ ਪਰ ਨਹੀਂ ਅਸੀਂ ਇੱਕ ਸਾਫ਼ ਕਰਦੀ ਆ ਅਸੀਂ ਨਾਤਵਾਦੀ ਨਾ ਵੱਖਵਾਦੀ ਅਸੀਂ ਹੱਕਵਾਦੀ ਅਸੀਂ ਸੱਚਵਾਦੀ ਸਾਡੇ ਨਾਂ ਰੱਖਣੇ ਆ ਤੇ ਇਦਾਂ ਦੇ ਰੱਖੋ ਹੱਕਵਾਦੀ ਸੱਚਵਾਦੀ ਜ਼ੁਲਮਾਂ ਨਾਲ ਖਲੋਣ ਵਾਲੇ ਵਾਦੀ ਅਸੀਂ ਉਹ ਵਾਦੀ ਆ ਜਿਹੜੇ ਦੇਸ਼ ਨਾਲ ਖਲੋਣ ਵਾਲੇ ਅੱਤਵਾਦੀ ਨਹੀਂ ਅਸੀਂ ਵੀਰੋ ਅੱਤਵਾਦ ਨੂੰ ਜਿੱਦਣ ਅੱਤਵਾਦ ਵੀ ਇਹਨਾਂ ਦੇ ਹੀ ਹੋਣਗੇ ਜ਼ੁਲਮ ਵੀ ਇਹ ਕਰਨਗੇ ਡੱਕਾਂਗੇ ਇਸ ਚੀਜ਼ ਦਾ ਇਹ ਚੀਜ਼ ਤੋਂ ਡਰਦੇ ਸਾਨੂੰ ਉੱਥੇ ਸਿੱਧੇ ਨਾ ਦਈ ਜਾਂਦੇ। ਕੋਨੇ ਤੁਸੀਂ ਦੇਖ ਰਹੇ ਸੀਗੇ ਕਿ ਜਿਹੜੇ ਇੱਥੇ ਮੋਰਚੇ ਦੇ ਵਿੱਚ ਕਿਸਾਨ ਆਗੂ ਟੱਕਰੇ تھے ਡਟੇ ਹੋਏ ਆ ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ ਅਸੀਂ ਦੇਸ਼ ਦੇ ਨਾਲ ਹਮੇਸ਼ਾ ਖੜੇ ਆ ਖੜੇ ਰਹੇ ਆ ਤੇ ਅੱਗੇ ਵੀ ਉਸੇ ਤਰ੍ਹਾਂ ਖੜੇ ਰਾਂਗੇ ਪਰ ਸਾਡੀ ਲੜਾਈ ਸਿਰਫ ਹੱਕ ਦੀ ਹੈ, ਸੱਚ ਦੀ ਹੈ, ਫਸਲਾਂ ਦੀ ਹੈ ਤੇ ਨਸਲਾਂ ਦੀ ਹੈ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜੋ ਪੰਜਾਬ ਦਾ ਮਾਹੌਲ ਬਣਾਇਆ ਜਾ ਰਿਹਾ ਇਹ ਉਸ ਜ਼ਬਰ ਦੇ ਅਗੇਂਸਟ ਖੜੇ ਹੈ। ਅੰਦੋਲਨ ਬੇਸਿਕਲੀ ਨਸਲਾਂ ਤੇ ਫਸਲਾਂ ਨੂੰ ਬਚਾਣ ਦਾ ਤੇ ਆਪਣੀ ਮਨੁੱਖਤਾ ਨੂੰ ਬਚਾਣ ਦਾ ਹੈ ਨਾ ਇੱਥੇ ਕੋਈ ਅਤਵਾਦੀ ਹੈ ਉਹ ਜਿੱਦਾਂ ਉਹਨਾਂ ਨੇ ਕਿਹਾ ਕਿ ਇੱਥੇ ਸੱਤਵਾਦੀ ਵੀ ਹੈ ਤੇ ਦੇਸ਼ ਦੀ ਰੱਖਿਆ ਵਾਲੇ ਵਾਦੀ ਵੀ ਹੈ ਪਰ ਜੋ ਸੋਚ ਬਣਾਈ ਜਾ ਰਹੀ ਹੈ ਇਹ ਸੋਚ ਨੂੰ ਬਦਲਣ ਦੀ ਲੋੜ ਹੈ ਆਪਣੇ ਹੱਕਾਂ ਦੀ ਗੱਲ ਕਰਨਾ ਅੱਤਵਾਦ ਨਹੀਂ ਕਿਹਾ ਜਾਂਦਾ ਇਹਨੂੰ ਤੁਸੀਂ ਹਰ ਦੇਸ਼ ਵਾਸੀ ਲਈ ਅਸੀਂ ਅਪੀਲ ਕਰਦੇ ਹਾਂ ਕਿ ਅੱਤਵਾਦੀ ਕਹਿਣਾ ਸੌਖਾ ਅੱਤਵਾਦੀ ਦਾ ਅਸਲੀ ਮੀਨਿੰਗ ਕੀ ਹੈ ਉਹ ਲੋਕ ਜਿਹੜੇ ਆਪਣੀ ਸਵਾਰਥ ਲਈ ਲੜਦੇ ਹੈ ਤੇ ਦੇਸ਼ ਨੂੰ ਨੁਕਸਾਨ ਪਹੁੰਚਾਉਂਦੇ ਹੈ ਉਹ ਲੋਕਤਤਵਾਦੀ ਹੋ ਸਕਦੇ ਆ ਪਰ ਜਿਹੜੇ ਲੋਕ ਫਸਲਾਂ ਨੂੰ ਨਸਲਾਂ ਨੂੰ ਬਚਾਣ ਲਈ ਆਪਣੇ ਹੱਕਾਂ ਲਈ ਬੈਠੇ ਆ ਉਹਨਾਂ ਨੂੰ ਇਹ ਗੱਲ ਕਹਿਣਾ ਕਿਥੋਂ ਤੱਕ ਸਹੀ ਹੈ ਇਹ ਜਵਾਬ ਆਪਣੇ ਆਪ ਲੱਭੋ ਤੁਸੀਂ ਜਿਹਦੀ ਧਰਤੀ ਤੋਂ ਬਿਲੋਂਗ ਕਰਦੇ ਆ ਸਾਰੇ ਮਾਜੇ ਵਾਲੇ ਵੀਰ ਬੈਠੇ ਨੇ ਮੇਰੇ ਨਾਲ ਇਹ ਮੇਰੇ ਪਿੰਡ ਦੀ ਸੰਗਤ ਬੈਠੀ ਆ ਮੇਰੇ ਨਾਲ ਤੇ ਮੈਂ ਦੱਸ ਦੇਵਾਂ ਕਿ ਅਸੀਂ ਆਖਰੀ ਸਾਹ ਤੱਕ ਇਹ ਨਹੀਂ ਕਿ ਅਸੀਂ ਵਾਪਸ ਚਲੇ ਜਾਵਾਂਗੇ ਜਿੰਨਾ ਚਿਰ ਸਾਡੇ ਸਰੀਰ 'ਚ ਸਾਹ ਨੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਬਾਰਡਰਾਂ ਤੇ ਡਟੇ ਰਹਾਂਗੇ ਜਦੋਂ ਸਾਡੇ ਸਾਹ ਹੀ ਲੈ ਲੈਣਗੇ ਉਦੋਂ ਅਸੀਂ ਵਾਪਸ ਜਾਣ ਦੀਆਂ ਗੱਲਾਂ ਕਰਾਂਗੇ ਡੱਬਿਆਂ 'ਚ ਪੈ ਕੇ ਜਾਣ ਨੂੰ ਤਿਆਰ ਆ ਪਰ ਆਪਣੇ ਹੱਕ ਸਾਜ ਤੋਂ ਕਦੇ ਪਿੱਛੇ ਨਹੀਂ ਹਟਾਂਗੇ